ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, sidhuchakwala social media platform ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਤੁਹਾਡੇ ਲਈ ਇੱਕ ਬਹੁਤ ਵੀਡੀਓ ਲੈ ਕੇ ਵਧੀਆ ਲੈ ਕੇ ਆਏ ਹਾਂ, ਜਿਹਦੇ ਵਿੱਚ ਤੁਹਾਨੂੰ ਦੱਸਾਂਗੇ ਤੁਸੀਂ ਘਰ ਬੈਠੇ ਆਪਣਾ ਬਿਜ਼ਨਸ ਕਿਵੇਂ ਸਟਾਰਟ ਕਰ ਸਕਦੇ ਹੋ, ਉਹ ਕਿਹੜੇ 5 ਕੰਮ ਨੇ ਜਿਹੜੇ ਤੁਸੀਂ ਘਰ ਤੋਂ ਹੀ ਕਰਕੇ ਤੇ ਲੱਖਾਂ ਰੁਪਈਆਂ ਦੀ ਕਮਾਈ ਕਰ ਸਕਦੇ ਹੋ। ਤੇ ਆਓ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਤੇ ਤੁਹਾਨੂੰ ਦੱਸਦੇ ਹਾਂ। ਜੇਕਰ ਤੁਸੀਂ ਵੀ ਪੈਸੇ ਕਮਾਉਣਾ ਚਾਹੁੰਦੇ ਹੋ, ਅੱਜ ਕੱਲ੍ਹ ਹਰੇਕ ਵਿਅਕਤੀ ਜਿਹੜਾ ਕਿ ਘਰ ਤੋਂ ਪੈਸੇ ਕਮਾਉਣੇ ਚਾਹੁੰਦਾ ਵੀ ਮੈਨੂੰ ਘਰੇ ਬੈਠੇ ਨੂੰ ਪੈਸੇ ਬਣਨੇ ਸ਼ੁਰੂ ਹੋ ਜਾਣ ਤੇ ਮੈਨੂੰ ਕਿਤੇ ਬਾਹਰ ਜੋਬ ਲਈ ਨਾ ਜਾਣਾ ਪਵੇ, ਤੇ ਉਸੇ ਤਰ੍ਹਾਂ ਦੇ ਆਪਾਂ 5 ਤੁਹਾਡੇ ਲਈ ਅਜਿਹੇ ਬਿਜ਼ਨਸ ਲੈ ਕੇ ਆਏ ਹਾਂ ਜਿਨ੍ਹਾਂ ਦੀ ਤੁਸੀਂ ਸ਼ੁਰੂਆਤ ਕਰਕੇ ਲੱਖਾਂ ਰੁਪਈਆ ਕਮਾ ਸਕਦੇ ਹੋ ਘਰ ਬੈਠੇ। ਤੇ ਜੋ ਇਸ ਚੈਨਲ 'ਤੇ ਨਵੇਂ ਨੇ, ਸਭ ਤੋਂ ਪਹਿਲਾਂ ਬੈਲ ਆਈਕੋਨ ਨੂੰ ਪ੍ਰੈਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਵਧੀਆ ਲੱਗੇ ਤਾਂ ਕਮੈਂਟ ਜ਼ਰੂਰ ਕਰਿਓ ਜੀ। ਤੇ ਆਓ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਘੱਟ Investment ਵਾਲੇ 5 ਬਿਜ਼ਨਸ, ਉਹ ਕਿਹੜੇ ਬਿਜ਼ਨਸ ਨੇ ਘੱਟ Investment ਵਾਲੇ, ਜਿਨ੍ਹਾਂ ਦੇ ਵਿੱਚ ਤੁਸੀਂ ਘੱਟ ਇਨਵੈਸਟ ਕਰਕੇ ਤੁਸੀਂ ਵਧੀਆ ਮੁਨਾਫਾ ਕਮਾ ਸਕਦੇ ਹੋ। ਤੇ ਆਓ ਸ਼ੁਰੂਆਤ ਕਰਦੇ ਹਾਂ। ਘਰ ਬੈਠੇ ਹੀ ਤੁਸੀਂ ਇਹ ਬਿਜ਼ਨਸ ਕਰ ਸਕਦੇ ਹੋ, ਤੁਹਾਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ ਹੈ, ਠੀਕ ਹੈ। ਪਹਿਲਾ ਬਿਜ਼ਨਸ ਹੈ ਕਲੋਥਿੰਗ ਬਿਜ਼ਨਸ। ਕਲੋਥਿੰਗ ਬਿਜ਼ਨਸ ਤੋਂ ਭਾਵ ਤੁਸੀਂ ਘਰੇ ਕੋਈ ਸੂਟ ਵਗੈਰਾ ਜਾਂ ਦੁਪੱਟੇ ਵਗੈਰਾ ਲਿਆ ਕੇ ਤੇ ਤੁਸੀਂ ਸੇਲ ਕਰ ਸਕਦੇ ਹੋ। ਸੇਲ ਕਰਨ ਦਾ ਤਰੀਕਾ ਕੀ ਹੋ ਸਕਦਾ? ਜਿਵੇਂ ਕਿ ਅੱਜ ਕੱਲ੍ਹ ਸਾਰਾ ਕੰਮ ਔਨਲਾਈਨ ਹੋ ਗਿਆ ਹੈ, ਤੁਸੀਂ ਇੱਕ ਬਿਜ਼ਨਸ WhatsApp group ਬਣਾ ਸਕਦੇ ਹੋ, ਤੁਸੀਂ ਇੱਕ Facebook 'ਤੇ ਕੋਈ ਪੇਜ ਬਣਾ ਸਕਦੇ ਹੋ, ਇੰਸਟਾ 'ਤੇ ਪੇਜ ਬਣਾ ਸਕਦੇ ਹੋ, ਤੇ ਤੁਸੀਂ ਵਿਦ ਪ੍ਰਾਈਸ ਉਹਦੀਆਂ ਫੋਟੋਸ ਇੰਸਟਾ 'ਤੇ ਸੋਸ਼ਲ ਮੀਡੀਆ 'ਤੇ ਸ਼ੇਅਰ ਕਰਕੇ ਤੁਸੀਂ 20,000 ਤੋਂ ਲੈ ਕੇ 25,000 ਰੁਪਏ ਤੱਕ ਦੀ ਜਿਹੜੀ ਇਨਕਮ ਕਰ ਸਕਦੇ ਹੋ ਇਕੱਠੀ। ਤੇ ਬਹੁਤ ਵਧੀਆ ਬਿਜ਼ਨਸ ਹੈ ਤੇ ਘੱਟ Investment ਵਾਲਾ ਬਿਜ਼ਨਸ ਹੈ। ਤੁਹਾਨੂੰ ਡੋਰ ਟੂ ਡੋਰ ਕਿਸੇ ਕੋਲੇ ਜਾਣ ਦੀ ਲੋੜ ਨਹੀਂ, ਤੁਸੀਂ ਆਪਣਾ ਪੇਜ ਕ੍ਰੀਏਟ ਕਰ ਸਕਦੇ ਹੋ ਇੰਸਟਾ 'ਤੇ ਬਿਜ਼ਨਸ ਵਾਲਾ, ਤੇ ਤੁਸੀਂ ਉਸੇ 'ਤੇ ਆਪਣੀਆਂ ਜਿਹੜੀਆਂ ਫੋਟੋਸ ਕਲਿੱਕ ਕਰਕੇ ਸ਼ੇਅਰ ਕਰ ਸਕਦੇ ਹੋ। ਨੈਕਸਟ ਬਿਜ਼ਨਸ ਦੀ ਗੱਲ ਕਰਦੇ ਹਾਂ ਆਪਾਂ, ਸਕਰੀਨ ਪ੍ਰਿੰਟਿੰਗ। ਸਕਰੀਨ ਪ੍ਰਿੰਟਿੰਗ ਬਾਰੇ ਤੁਹਾਨੂੰ ਮੈਂ ਪਹਿਲਾਂ ਦੱਸ ਦੇਣਾ ਸਕਰੀਨ ਪ੍ਰਿੰਟਿੰਗ ਬਿਜ਼ਨਸ ਹੁੰਦਾ ਕੀ ਚੀਜ਼ ਆ। ਜਿਵੇਂ ਕਿ ਅੱਜ ਕੱਲ੍ਹ ਕੱਪਾਂ 'ਤੇ ਜਾਂ ਟੀ ਸ਼ਰਟਾਂ 'ਤੇ, ਸ਼ਰਟਾਂ 'ਤੇ ਫੋਟੋਸ ਪ੍ਰਿੰਟ ਹੁੰਦੀਆਂ, ਉਹਨੂੰ ਸਕਰੀਨ ਪ੍ਰਿੰਟਿੰਗ ਕਹਿੰਦੇ ਆ ਬਿਜ਼ਨਸ ਨੂੰ। ਤੇ ਇਹਦੀ ਜਿਹੜੀ ਟ੍ਰੇਨਿੰਗ ਆ ਸਿਰਫ 2 ਤੋਂ 3 ਦਿਨ ਦੀ ਟ੍ਰੇਨਿੰਗ ਆ। 2 ਤੋਂ 3 ਦਿਨਾਂ ਦੀ ਟ੍ਰੇਨਿੰਗ ਪ੍ਰਾਪਤ ਕਰਕੇ ਤੁਸੀਂ 25 ਤੋਂ ਲੈ ਕੇ 30,000 ਰੁਪਇਆ ਮਹੀਨਾ ਕਮਾ ਸਕਦੇ ਹੋ। ਥਰਡ ਬਿਜ਼ਨਸ ਦੀ ਆਪਾਂ ਗੱਲ ਕਰਦੇ ਹਾਂ, ਔਨਲਾਈਨ ਵਰਕ। ਔਨਲਾਈਨ ਵਰਕ ਕੀ ਹੁੰਦਾ? ਤੁਸੀਂ ਕੋਈ ਟਾਈਪਿੰਗ ਵਰਕ ਕਰਨਾ ਜਾਂ ਕਿਤੇ PDF file ਨੂੰ ਡਾਕੂਮੈਂਟ ਦੇ ਵਿੱਚ ਜਾਂ ਡਾਕੂਮੈਂਟ ਨੂੰ PDF file ਦੇ ਵਿੱਚ ਕਨਵਰਟ ਕਰਨਾ। ਇਹ ਤੁਸੀਂ ਫਰੀਲਾਂਸਿੰਗ ਸਾਈਟਸ ਆ, ਉਹਨਾਂ 'ਤੇ ਜਾ ਕੇ ਕੰਮ ਕਰ ਸਕਦੇ ਹੋ, ਔਨਲਾਈਨ ਬਿਡ ਮਿਲ ਜਾਂਦੀ ਆ। ਜੇ ਤੁਸੀਂ ਇੱਦਾਂ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ CSC centre ਵੀ ਓਪਨ ਕਰ ਸਕਦੇ ਹੋ, CSC centre, computer centre online work ਦੇ ਲਈ। ਤੇ ਇਹਦੇ ਲਈ ਇੱਕ ਸ਼ੋਪ ਰਿਕੁਆਇਰਡ ਹੁੰਦੀ ਹੈ ਤੇ ਇਹਦੇ ਵਿੱਚ ਵੀ ਤੁਸੀਂ 20,000 ਤੋਂ ਲੈ ਕੇ 22,000 ਰੁਪਇਆ ਮਹੀਨਾ ਕਮਾ ਸਕਦੇ ਹੋ। ਨੈਕਸਟ ਤੁਹਾਡੇ ਲਈ ਮੈਂ ਦੱਸਣ ਲੱਗਿਆ fourth task, tent house. Tent house ਦਾ ਤੁਸੀਂ ਕੰਮ ਕਰ ਸਕਦੇ ਹੋ। ਤੁਹਾਨੂੰ ਲੱਗਦਾ ਹੋਵੇਗਾ ਕਿ ਟੈਂਟ ਹਾਊਸ ਲਈ ਬਹੁਤ ਇੱਕ ਖਿਲਾਰੇ ਵਾਲਾ ਕੰਮ ਹੁੰਦਾ, ਨਹੀਂ, ਤੁਸੀਂ ਇੱਕ ਛੋਟੇ ਲੈਵਲ ਤੋਂ ਕੰਮ ਸ਼ੁਰੂ ਕਰ ਸਕਦੇ ਹੋ। 1 ਲੱਖ ਰੁਪਏ ਦੀ Investment ਕਰਕੇ ਤੇ ਇੱਕ ਛੋਟੇ ਲੈਵਲ ਦੇ ਕੰਮ ਨੂੰ ਇੱਕ ਵੱਡੇ ਲੈਵਲ ਦੇ ਕੰਮ ਤੱਕ ਲੈ ਕੇ ਜਾ ਸਕਦੇ ਹੋ, ਜਿਹਦੇ ਵਿੱਚ ਤੁਸੀਂ 50 ਤੋਂ ਲੈ ਕੇ 70,000 ਰੁਪਏ ਦਾ ਮਹੀਨਾ ਕਮਾ ਸਕਦੇ ਹੋ। ਲਾਸਟ ਕੰਮ ਜਿਹੜਾ ਤੁਸੀਂ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀਗੇ ਪੰਜਵੇਂ ਦੀ, ਤੇ ਉਹ ਤੁਹਾਨੂੰ ਦੱਸਦੇ ਹਾਂ ਆਪਾਂ, ਸਾਊਂਡ ਇਨਵੈਸਟਮੈਂਟ, ਤੁਹਾਨੂੰ ਪਤਾ ਹੀ ਹੈ, ਕੋਈ ਜਾਗਰਣ ਹੋਵੇ, ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੋਵੇ, ਕੋਈ ਮਰਗ ਦਾ ਪ੍ਰੋਗਰਾਮ ਹੋਵੇ, ਹਰੇਕ 'ਤੇ ਜਿਹੜੀ ਸਾਊਂਡ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਅਤੇ ਇਸ ਕਰਕੇ ਤੁਸੀਂ ਸਾਊਂਡ ਦਾ ਕੰਮ ਕਰ ਸਕਦੇ ਹੋ ਅਤੇ ਜਿਹਦੇ ਵਿੱਚ ਤੁਹਾਨੂੰ 50,000 ਰੁਪਏ ਦੀ ਇਨਵੈਸਟਮੈਂਟ ਕਰਨੀ ਪਊਗੀ ਅਤੇ ਜਿਹਦੇ ਵਿੱਚ ਤੁਸੀਂ 30 ਤੋਂ ਲੈ ਕੇ 35,000 ਰੁਪਇਆ ਮਹੀਨਾ ਕਮਾ ਸਕਦੇ ਹੋ। ਇਹ ਸੀਗੇ ਉਹ ਪੰਜ ਬਿਜ਼ਨਸ ਜਿਹਦੇ ਵਿੱਚ ਤੁਸੀਂ ਘਰ ਬੈਠੇ ਇਨਵੈਸਟਮੈਂਟ ਕਰਕੇ, ਥੋੜ੍ਹੀ ਇਨਵੈਸਟਮੈਂਟ ਕਰਕੇ ਲੱਖਾਂ ਰੁਪਇਆ ਕਮਾ ਸਕਦੇ ਹੋ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤੁਹਾਡੇ ਲਈ ਬਹੁਤ ਫਾਇਦੇਮੰਦ ਰਹੀ, ਤਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰੋ, ਕਮੈਂਟ ਕਰਿਓ ਅਤੇ ਹੁਣ ਆਪਾਂ ਤੁਹਾਡੇ ਲਈ ਇਸ ਤਰ੍ਹਾਂ ਦੀਆਂ ਹੀ ਵੀਡੀਓਸ ਲੈ ਕੇ ਆਇਆ ਕਰਾਂਗੇ। ਅਤੇ ਜੋ ਚੈਨਲ 'ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਚੈਨਲ ਵਾਚ ਕਰਨ ਲਈ ਧੰਨਵਾਦ।